ਜੀ ਮੇਰਾ ਨਾਮ ਬਲਜਿੰਦਰ ਸਿੰਘ ਆ ਜੀ, ਮੇਰਾ ਪਿੰਡ ਟੋਡਰਪੁਰ ਆ।
ਹਾਂਜੀ,
ਮੈਂ ਵੇਰਕਾ ਡੇਅਰੀ ਦੇ ਵਿੱਚ ਇੱਥੇ ਸੈਕਟਰੀ ਹਾਂ।
ਕੀ ਕੀ ਘਟਨਾ ਵਾਪਰੀ ਹੈ ਜਿਹੜੀ ਇਹਨਾਂ ਦੀ ਵਾਪਰੀ ਹੈ?
ਇਹ ਲਗਭਗ ਸਾਢੇ ਕੁ ਗਿਆਰਾਂ ਵਜੇ ਜੀ ਬਿਜਲੀ ਦਾ ਸ਼ਾਰਟ ਸਰਕਟ ਹੋਇਆ ਆ। ਦੇਖਿਆ ਤੁਸੀਂ ਹੈ ਨਾ ਵੀ ਤਾਰਾਂ ਬਿਲਕੁਲ ਢਿੱਲੀਆਂ ਨੇ, ਉਹਨਾਂ ਦੇ ਨਾਲ ਦਰੱਖਤਾਂ ਨੂੰ ਅੱਗ ਪੈ ਕੇ ਸਾਰੇ ਡੰਗਰਾਂ ਨੂੰ ਅੱਗ ਪੈ ਗਈ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਇਹਨਾਂ ਦਾ ਹੋਇਆ ਹੋਊਗਾ?
ਨੁਕਸਾਨ ਤਾਂ ਇਹਨਾਂ ਦਾ ਜੀ, ਵਧੀਆ ਨਸਲ ਦੀਆਂ ਝੋਟੀਆਂ ਸੀਗੀਆਂ, ਘਰ ਦੀਆਂ ਪਾਲੀਆਂ ਹੋਈਆਂ। ਨੁਕਸਾਨ ਇਹਨਾਂ ਦਾ ਪੰਜ ਤੋਂ ਛੇ ਲੱਖ ਰੁਪਈਏ ਦਾ ਨੁਕਸਾਨ ਆ।
ਜੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਇਹ ਤੁਹਾਡੇ ਪਾ ਕੇ ਆਉਂਦੇ ਸੀ ਡੈਰੀ ਤੇ?
ਦੁੱਧ ਇਹ ਲਗਭਗ ਜੀ ਪੰਦਰਾਂ ਲੀਟਰ ਇੱਕ ਟਾਈਮ ਦਾ ਹੈ। ਇੱਕ ਅੱਧੀ ਸੂਣੇ ਵਾਲੀ ਸੀਗੀ, ਇੱਕ ਛੋਟੀਆਂ ਕੱਟੀਆਂ ਸੀਗੀਆਂ ਇੱਕ ਦੋ, ਅਤੇ ਹੋਰ ਛੋਟੇ ਵੱਡੇ ਡੰਗਰ ਵੀ ਝੁਲਸੇ ਗਏ।
ਤੇ ਨਲਾਇਕੀ ਕਿਹਦੀ ਆ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਨੁਕਸਾਨ ਹੈ?
ਨਲਾਇਕੀ ਤਾਂ ਜੀ ਇਹ ਬਿਜਲੀ ਬੋਰਡ ਦੀ ਓ ਆ। ਦੇਖੋ ਤਾਰਾਂ ਬਿਲਕੁਲ ਢਿੱਲੀਆਂ ਪਈਆਂ ਨੇ, ਇੱਥੇ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ। ਵਿਚਾਰਾ ਮੁੰਡਾ ਨਾ, ਜਦੋਂ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਸੰਗਲ ਖੋਲ੍ਹੇ ਆ ਅਤੇ ਮੁੰਡੇ ਨੂੰ ਵੀ ਦੇਖ ਲਓ ਸੇਕ ਲੱਗ ਗਿਆ। ਕਿਹਨੂੰ ਨਹੀਂ ਪਿਆਰੀਆਂ ਹੁੰਦੀਆਂ ਹੈਗੀਆਂ। ਆਪਣਾ ਦੇਖੋ ਹੁਣ ਇਹਦੇ ਸਿਰ 'ਤੇ ਹੀ ਇਹ ਗੁਜ਼ਾਰਾ ਕਰਦੇ ਸੀਗੇ। ਗਰੀਬ ਪਰਿਵਾਰ ਆ ਜੀ, ਦੁੱਧ ਦੇ ਸਿਰ 'ਤੇ ਚੱਲਦਾ ਸੀਗਾ। ਅਤੇ ਹੁਣ ਦੇਖ ਲਓ ਕਿੰਨਾ, ਮੰਨ ਲਓ ਵੀ ਸਾਰਾ ਹੀ।
ਵਜੇ ਦੀ ਆ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਟੋਡਰਪੁਰ ਹੈ, ਤਹਿਸੀਲ ਸਮਰਾਲਾ ਪੈਂਦੀ ਆ। ਇਹ ਗਿਆਰਾਂ ਕੁ ਵਜੇ ਜੀ ਤਾਰਾਂ ਸਰਕਟ ਹੋ ਗਿਆ ਜੀ, ਸ਼ੋਰਟ ਹੋ ਗਿਆ ਜੀ।
ਸ਼ੋਰਟ ਕੱਟ ਹੋ
ਤਾਰਾਂ ਢਿੱਲੀਆਂ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ। ਇਹ ਢਿੱਲੀਆਂ ਸਰਕਟ ਹੋਇਆ, ਅੱਗ ਪੈ ਗਈ ਜੀ। ਸਾਡੇ ਇੱਥੇ ਡੰਗਰ ਬੰਨੇ ਤੇ ਚੌਦਾਂ ਪੰਦਰਾਂ, ਅਤੇ ਅਸੀਂ ਜਿੰਨੇ ਸਾਡੇ ਤੋਂ ਕੋਸ਼ਿਸ਼ ਹੋਈ ਨਿਕਲੇ ਕੱਢ ਸਕੇ, ਤਿੰਨ ਚਾਰ ਜਿਹੜੀ ਮਰ ਗਈ ਜੀ, ਜਲ ਗਈਆਂ।
ਵਿੱਚ ਝੁਲਸ ਗਈਆਂ ਅੱਗ ਦੇ।
ਮੈਂ ਵਿੱਚੇ ਵਿੱਚੇ ਜੁੜ ਗਈਆਂ ਜੀ, ਝੋਟੀਆਂ ਸੀਗੀਆਂ ਜੀ ਉਹ।
ਹਾਂ, ਜਲ ਗਈ।
ਤੇ ਕਿਹੜੀ ਨਸਲ ਦੀਆਂ?
ਕੰਮ ਕੀ ਕਰਦੇ ਹੋ ਤੁਸੀਂ?
ਮੋਹਰਾ ਮੋਹਰਾ ਪਿਓਰ ਮੋਹਰਾ ਨਸਲ ਦੀਆਂ ਝੋਟੀਆਂ ਸਾਡੀਆਂ ਉਹ ਜੀ।
ਦੁੱਧ ਵਗੈਰਾ ਹੋਣਾ ਵਾ, ਦੁੱਧ ਪਾਉਂਦੇ ਹੋ, ਗੁਜ਼ਾਰਾ ਵੀ ਘਰ ਦਾ ਹੁੰਦਾ ਹੋਣਾ।
ਦੁੱਧ ਪਾਉਂਦੇ ਡੇਅਰੀ ਜੀ। ਹਾਂਜੀ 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 ਉਹ ਸਿਰ 'ਤੇ ਹੀ ਗੁਜ਼ਾਰਾ ਚੱਲਦਾ ਸੀਗਾ ਜੀ, ਤੁਹਾਡੇ ਸਾਹਮਣੇ ਹੀ ਆ ਫਿਰ ਹੁਣ।
ਲੋਨ ਵੀ ਲਿੱਤੇ ਹੋਣੇ ਇਹਨਾਂ ਪਿੱਛੇ, ਝੋਟੀਆਂ ਪਿੱਛੇ।
ਨਹੀਂ, ਝੋਟੀਆਂ ਲੋਨ ਕੋਈ ਨਹੀਂ, ਸਾਡੀ ਘਰ ਦੀਆਂ ਪਾਲੀਆਂ ਹੋਈਆਂ ਸੀ, ਲੋਨ ਕੋਈ ਨਹੀਂ ਸੀ, ਪਰ ਅਸੀਂ ਦੁੱਧ ਪਾਉਂਦੇ ਹਾਂ।
ਕਿੰਨੀ ਕੀ ਕਿੰਨੀ ਕੀਮਤ ਦੀਆਂ ਸੀਗੀਆਂ ਜਿਹੜੀਆਂ ਸੜੀਆਂ ਨੇ ਮੱਝਾਂ?
ਉਹ ਤਾਂ ਜੀ ਮੈਨੂੰ ਦੋ ਲੱਖ, ਸਵਾ ਦੋ ਲੱਖ ਰੁਪਏ ਇੱਕ ਝੋਟੀ ਦਿੰਦੇ ਸੀਗੇ ਜੀ, ਕਹਿੰਦੇ ਵੇਚਣੀ ਹੈ ਜੇ। ਪਿਓਰ ਮੋਹਰਾ ਸੀ, ਘਰ ਦੀ ਝੋਟੀ ਪਾਲੀ ਸਾਡੀ, ਉਹ ਨਸਲ ਦੀ ਬਰੀਡ ਸੀ ਸਾਡੇ ਕੋਲ ਉਹ।
ਤੇ ਹੁਣ ਕੀ ਮੰਗ
ਜਿਹੜਾ ਘਾਟਾ ਹੋਇਆ ਕਿਵੇਂ ਪੂਰਾ ਹੋਊਗਾ ਜਿਹੜਾ?
ਇਹ ਤਾਂ ਜੀ ਹੁਣ ਦੇਖੋ ਅਣਗਹਿਲੀ ਹੈਗੀ ਬਿਜਲੀ ਬੋਰਡ ਦੀ ਹੈ ਜੀ। ਉਹਨਾਂ ਨੂੰ ਕਿਹਾ ਵੀ ਇਹ ਤਾਰਾਂ ਤੁਸੀਂ ਦੇਖ ਲਓ, ਆਪ ਵੀਡੀਓ ਕਰੋ ਉੱਧਰ, ਤਾਰਾਂ ਜਮਾਂ ਢਿੱਲੀਆਂ ਪਈਆਂ ਨੇ ਜੀ। ਇਹ ਆਹ ਮਕਾਨ ਦੇ ਉੱਤੇ ਤਾਰਾਂ ਨਿਕਲ ਰਹੀਆਂ ਨੇ, ਕੋਈ ਸੁਣਦਾ ਹੀ ਨਹੀਂ।
ਕਿੰਨੀ ਕੁ ਵਾਰ ਉਹ ਤੁਸੀਂ ਜਿਹੜੇ ਕਹਿ ਕੇ ਵੀ ਆਏ ਹੋਵੋਗੇ ਉਹਨਾਂ ਨੂੰ?
ਕਿਹਾ ਜੀ, ਹੁਣ ਅੱਜ ਵੀ ਕਹਿੰਦੇ ਨੇ, ਕਹਿੰਦੇ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਸੀਗਾ, ਹੁਣ ਦੱਸਦਾ ਵੀ ਹੁਣ ਕਰੋ। ਹੁਣ ਤੋਂ ਬਾਅਦ ਫਿਰ ਵੀ ਕਿਸੇ ਨੇ ਕੁਛ ਨਹੀਂ ਕਰਨਾ ਜੀ। ਇਹ
ਹੁਣ ਕੀ ਮੰਗ
ਅਣਗਹਿਲੀ ਹੈ ਜਿਹੜੀ ਉਹ ਬਿਜਲੀ ਬੋਰਡ ਦੀ ਬਹੁਤ
ਅਣਗਹਿਲੀ ਆ। ਹਾਂਜੀ ਹਾਂ, ਬਿਜਲੀ
ਹਾਂਜੀ।
ਵੱਡੀ ਆ।
ਬੋਰਡ ਦੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਸਾਨੂੰ ਸਰਕਾਰ ਜਿਹੜਾ ਸਾਡਾ ਜੋ ਵੀ ਨੁਕਸਾਨ ਹੈ ਜੇ ਕਰਦੀ ਕਰੇ, ਭਰਵਾਈ ਕਰ ਦੇਵੇ ਸਾਡੀ ਜੀ। ਅਸੀਂ ਫਿਰ ਦੁੱਧ ਪਾਉਣ ਲੱਗ ਜਾਂਗੇ। ਮੈਂ ਹੁਣ ਡੰਗਰ ਮਹਿੰਗੇ, ਜੇ ਕੋਈ ਲੈ ਲਈਏ, ਨਹੀਂ ਲੈ ਸਕਦੇ।
ਅੰਦਰ ਵੀ ਨੁਕਸਾਨ ਆ ਜੀ ਡੰਗਰਾਂ ਦਾ।
ਜਿਹੜੀਆਂ ਮੱਝਾਂ।
ਬਾਕੀ 'ਚ ਕਿੰਨੀਆਂ ਕੁ ਝੁਲਸੀਆਂ ਗਈਆਂ ਨੇ ਜਿਹੜੀਆਂ
ਜਿਹੜੀ ਝੁਲਸੀਆਂ ਦੇਖ ਲਓ ਜੀ, ਅੰਦਰ ਖੜੀਆਂ ਨੇ, ਤਿੰਨ ਚਾਰ ਤਾਂ ਹੈਗੀਆਂ ਨੇ ਜੀ ਉਹ ਝੁਲਸੀਆਂ ਹੋਈਆਂ, ਜਿਹੜੀਆਂ ਜ਼ਿਆਦਾ ਕੰਡੀਸ਼ਨ ਖਰਾਬ ਹੈ।
ਉਹ ਬਿਲਕੁਲ ਠੀਕ ਹੋਣਗੀਆਂ, ਦੁੱਧ ਦੇਣਗੀਆਂ ਲੱਗਦਾ ਤੁਹਾਨੂੰ?
ਦੇਖੋ ਬਾਅਦ ਦੀ ਗੱਲ ਹੈ ਜੀ, ਉਹ ਕੀ ਰਿਕਵਰ ਕਰਦੀਆਂ ਨੇ, ਉਹ ਬਾਅਦ ਦੀ ਗੱਲ ਆ ਉਹ।